ਸੰਗਲ ਨਾਲ ਬੰਨਿਆ ਸੀ ਘਰ ਦੇ ਵਿੱਚ। ਮਾਤਾ ਦੀ ਵੀ ਡੈਥ ਹੋ ਗਈ ਸੀ, ਪਿਤਾ ਜੀ ਦੀ ਵੀ ਡੈਥ ਹੋ ਗਈ। ਦੋਨੇ ਭਰਾ ਸੰਗਲ ਨਾਲ ਬੰਨੇ ਹੋਏ ਸੀ। ਮਾਣੂਕੇ ਪਿੰਡ ਤੋਂ ਲੈ ਕੇ ਆਏ ਸੀ। ਇਹ ਵੀ ਵੀਰ 11-12 ਸਾਲਾਂ ਤੋਂ ਸੰਗਲ ਨਾਲ ਬੰਨਿਆ ਹੋਇਆ ਸੀ ਘਰ ਦੇ ਵਿੱਚ। ਤੇ ਅਮਨਦੀਪ ਵੀ ਮਾਸ ਕਮਿਊਨੀਕੇਸ਼ਨ ਕੀਤੀ ਹੈ, ਪੱਤਰਕਾਰ ਬਣਨਾ ਸੀ, ਜਰਨਲਿਸਟ ਬਣਨਾ ਸੀ ਵੱਡਾ। ਉਹਨਾਂ ਦੇ ਕਰਮਾਂ 'ਚ ਨਹੀਂ ਸੀ ਪੁੱਤ ਦੀ ਸੇਵਾ, ਸਾਡੇ ਕਰਮਾਂ 'ਚ ਸੀਗੀ ਇਸ ਰੱਬ ਦੀ ਸੇਵਾ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਇਹ ਸਾਡੇ ਪਰਿਵਾਰ ਦੇ ਮੈਂਬਰ ਅੱਜ ਚਿੱਟੇ ਕੁੜਤੇ ਪਜਾਮੇ ਪਾ ਕੇ ਤੁਹਾਡੇ ਸਾਹਮਣੇ ਬੈਠੇ ਆ। ਅਸੀਂ ਇੱਕ ਕੋਸ਼ਿਸ਼ ਕਰਦੇ ਹਾਂ ਥੋੜ੍ਹੇ ਥੋੜ੍ਹੇ ਮੈਂਬਰਾਂ ਨਾਲ ਬੈਠ ਕੇ ਹਰ ਰੋਜ਼ 10-10, 20-20, 25-25 ਮੈਂਬਰਾਂ ਨਾਲ ਕੁਛ ਗੱਲਾਂ ਕਰੀਏ, ਕੁਛ ਵਾਕਿਆਤ ਸਾਂਝੇ ਕਰੀਏ। ਜਿਨ੍ਹਾਂ ਦੇ ਐਡਰੈਸ ਨਹੀਂ ਪਤਾ, ਉਹਨਾਂ ਦੇ ਐਡਰੈਸ ਤੁਹਾਡੇ ਨਾਲ ਪਤਾ ਕਰਨ ਵਾਸਤੇ ਸਾਂਝ ਪਾਈਏ ਤੇ ਸ਼ਾਇਦ ਕਿਸੇ ਭੈਣ ਭਰਾ ਦਾ ਸੁਨੇਹਾ ਆ ਜਾਵੇ ਤੇ ਉਹ ਆਪਣੇ ਟਿਕਾਣੇ ਪਹੁੰਚ ਜਾਵੇ। ਤੇ ਦੁਆਵਾਂ, ਅਰਦਾਸਾਂ, ਅਸੀਸਾਂ ਦੀ ਤਾਂ ਤੁਹਾਡਿਆਂ ਦੀ ਸਾਰਾ ਦਿਨ ਲੋੜ ਆ, ਹਮੇਸ਼ਾ ਹੀ ਲੋੜ ਆ ਸਾਨੂੰ। ਇਹ ਸਾਡਾ ਸੋਨੂ ਆ ਜੀ, ਮਸੀਂਗਣ ਪਿੰਡ ਆ, ਪਟਿਆਲੇ ਜ਼ਿਲ੍ਹੇ ਦਾ ਬੱਚਾ। ਸੰਗਲ ਨਾਲ ਬੰਨਿਆ ਸੀ ਘਰ ਦੇ ਵਿੱਚ। ਮਾਤਾ ਦੀ ਵੀ ਡੈਥ ਹੋ ਗਈ ਸੀ, ਪਿਤਾ ਜੀ ਦੀ ਵੀ ਡੈਥ ਹੋ ਗਈ। ਦੋਨੇ ਭਰਾ ਸੰਗਲ ਨਾਲ ਬੰਨੇ ਹੋਏ ਸੀ। ਇਹ ਸਾਡੇ ਕੋਲ ਰਹਿ ਕੇ ਵੀਰਾ ਬਿਲਕੁਲ ਵਧੀਆ ਠੀਕ ਆ, ਜੀਵਨ ਵਧੀਆ ਬਤੀਤ ਕਰਦਾ, ਸਾਡੇ ਨਾਲ ਸੇਵਾ ਕਰਾਉਂਦਾ। ਤੇ ਇਹਦਾ ਜਿਹੜਾ ਭਰਾ ਸੀਗਾ ਮੰਗੂ, ਉਹ ਇੱਥੋਂ ਭੱਜ ਗਿਆ ਸੀ ਸਾਡੇ ਕੋਲੋਂ। ਤੇ waheguru ਕਿਰਪਾ ਕਰੇ ਉਹਦਾ ਵੀ ਸਾਨੂੰ ਕਿਸੇ ਤਰੀਕੇ ਪਤਾ ਲੱਗ ਜਾਵੇ, ਉਹ ਪਤਾ ਹੀ ਨਹੀਂ ਲੱਗਿਆ ਕਿੱਥੇ ਚਲਾ ਗਿਆ। ਤੇ ਸੋਨੂ ਵੀਰਾ ਬਿਲਕੁਲ ਠੀਕ ਆ, ਤੰਦਰੁਸਤ ਆ। ਇਹਨਾਂ ਦੇ ਭੈਣ ਭਰਾ ਆਉਂਦੇ ਵੀ ਆ ਮਿਲਣ, ਉਹਨਾਂ ਨੂੰ ਬੇਨਤੀ ਵੀ ਹੈ ਸਾਡੀ ਮਿਲ ਕੇ ਜਾਣ। ਤੇ ਇਦਾਂ ਹੀ ਸਾਡਾ ਹਰਬੰਸ ਸਿੰਘ ਆ ਵੀਰ, ਇਹਨੂੰ ਪਿੰਡ ਮਾਣੂਕੇ ਪਿੰਡ ਆ, ਮਾਣੂਕੇ ਪਿੰਡ ਤੋਂ ਲੈ ਕੇ ਆਏ ਸੀ। ਇਹ ਵੀ ਵੀਰ 11-12 ਸਾਲਾਂ ਤੋਂ ਸੰਗਲ ਨਾਲ ਬੰਨਿਆ ਹੋਇਆ ਸੀ ਘਰ ਦੇ ਵਿੱਚ। ਹੁਣ ਵੀਰਾ ਬਿਲਕੁਲ ਠੀਕ ਹੈ, ਹਰਬੰਸ ਸਿੰਘ ਸਾਡੇ ਨਾਲ ਸੇਵਾ ਕਰਾਉਂਦਾ। ਤੇ ਇੱਧਰ ਭਗਵੰਤ ਸਿੰਘ ਭੰਤਾ ਬਾਈ, ਇਹਦੇ ਇਸੇ ਘਰ ਦੇ ਵਿੱਚ ਹੀ ਦੋ ਭਰਾ ਤੇ ਮੰਮੀ ਵੀ ਰਹਿੰਦੇ ਆ। ਉਹ ਅਜੇ ਉੱਧਰ ਵੀਰਾ ਸੇਵਾ ਤੇ ਲੱਗੇ ਹੋਏ, ਗੁਰੀ ਤੇ ਅਮਨਦੀਪ। ਤੇ ਇਹ ਵੀਰਾ ਵੀ ਬਿਲਕੁਲ ਠੀਕ ਆ। ਤਿੰਨੋਂ ਭਰਾ ਤੇ ਮਾਂ, ਮਾਂ ਤੋਂ ਚੱਲ ਫਿਰ ਨਹੀਂ ਹੁੰਦਾ ਸੀ। ਤਿੰਨੇ ਭਰਾ ਬਸ ਅੰਦਰ ਹੀ ਪਏ ਰਹਿੰਦੇ ਸੀ, ਅਪਸੈਟ ਸੀ ਬਹੁਤ ਜ਼ਿਆਦਾ, ਡਿਪਰੈਸ਼ਨ ਸੀ। ਤੇ ਅੱਜ ਮਹਾਰਾਜ ਦੀ ਮਿਹਰ ਨਾਲ ਬਿਲਕੁਲ ਠੀਕ ਆ, ਤੰਦਰੁਸਤ ਆ, ਚੜ੍ਹਦੀ ਕਲਾ 'ਚ ਨੇ। ਤੇ ਅਮਨਦੀਪ ਤੇ ਰੰਮੀ, ਇਹ ਵੀ ਦੋਨੋਂ ਸਕੇ ਭਰਾ ਨੇ, ਮਲੋਟ ਤੋਂ, ਸਰਾਭਾ ਨਗਰ ਤੋਂ ਲੈ ਕੇ ਆਏ ਸੀ। ਮੰਮੀ ਵੀ ਇਹਨਾਂ ਦੇ ਟੀਚਰ ਸੀ। ਮਾਤਾ ਰਾਜ ਰਾਣੀ ਤਾਂ ਇਸ ਦੁਨੀਆ ਤੋਂ ਕੂਚ ਕਰ ਗਏ ਨੇ। ਇਹ ਦੋਨੋਂ ਭਰਾ supneya da ghar ਦੇ ਮੈਂਬਰ ਨੇ। ਰੰਮੀ ਨੇ ਵੀ ਗ੍ਰੈਜੂਏਸ਼ਨ ਕੀਤੀ ਹੋਈ ਹੈ, ਕੰਪਿਊਟਰ ਹਾਰਡਵੇਅਰ ਸਾਫਟਵੇਅਰ ਦਾ ਇੰਜੀਨੀਅਰ ਸੀ। ਤੇ ਅਮਨਦੀਪ ਵੀ ਮਾਸ ਕਮਿਊਨੀਕੇਸ਼ਨ ਕੀਤੀ ਹੈ, ਪੱਤਰਕਾਰ ਬਣਨਾ ਸੀ, ਜਰਨਲਿਸਟ ਬਣਨਾ ਸੀ ਵੱਡਾ। ਧਰੁਵ ਸਾਡਾ ਦਿੱਲੀ ਤੋਂ, ਸਾਡਾ ਛੋਟਾ ਭਾਈ, ਦਿੱਲੀ ਯੂਨੀਵਰਸਿਟੀ ਤੋਂ ਪੜ੍ਹਿਆ ਹੋਇਆ, MCA ਕੀਤੀ ਹੋਈ ਆ। ਬਹੁਤ ਹੀ ਇੰਟੈਲੀਜੈਂਟ ਬੱਚਾ, ਸਾਡੇ ਸੁਪਨਿਆਂ ਦੇ ਘਰ ਦੇ ਜਦੋਂ ਵੀਰ ਆਇਆ ਸੀ ਉਸ ਟਾਈਮ ਸਾਡਾ ਸਿਸਟਮ ਬਿਲਕੁਲ ਹੀ ਕੋਈ ਕੰਪਿਊਟਰ 'ਤੇ ਕੰਮ ਨਹੀਂ ਸੀ, ਵਰਕ ਨਹੀਂ ਸੀ ਕਰਦਾ ਸੀ, ਸਾਰਾ ਪੈਨ ਨਾਲ ਕਾਪੀ 'ਤੇ ਲਿਖਦੇ ਸੀ। ਅਤੇ ਇਹਨੇ ਵੀਰ ਨੇ ਆ ਕੇ ਸਾਡੇ ਸਾਰਾ ਸਿਸਟਮ ਚਲਾ ਕੇ ਦਿੱਤਾ, ਨਾਲ ਲੱਗ ਕੇ ਸਾਰਾ ਰਿਕਾਰਡ ਮੇਨਟੇਨ ਕਰਿਆ, ਵੈਬਸਾਈਟ ਨੂੰ ਰਨਿੰਗ ਦੇ ਵਿੱਚ ਲੈ ਕੇ ਆਂਦਾ। ਵੈਬਸਾਈਟ ਵੀ ਬਣੀ ਹੋਈ ਸੀ ਪਰ ਰਨਿੰਗ 'ਚ ਨਹੀਂ ਸੀਗੀ। ਪਰ ਹੁਣ ਪਿਛਲੇ ਸਾਲ ਡੇਢ ਸਾਲ ਤੋਂ ਫੇਰ ਦੁਬਾਰਾ ਸਾਇਲੈਂਟ ਹੋ ਗਿਆ। ਅਰਦਾਸ ਕਰਿਓ ਧਰੁਵ, ਸਾਡਾ ਧਰੁਵ ਛਾਬੜਾ ਵੀਰ ਤੰਦਰੁਸਤ ਹੋਵੇ, ਤਕੜਾ ਹੋਵੇ, ਚੜ੍ਹਦੀ ਕਲਾ 'ਚ ਹੋਵੇ, ਸੇਵਾ ਕਰਾਵੇ ਸਾਡੇ ਨਾਲ। ਇਹਦੇ ਨਾਲ ਹੀ ਹਰਸਿਮਰਨ, ਇੱਕ ਭੈਣ ਕੈਨੇਡਾ 'ਚ ਆ, ਇੱਕ ਆਸਟ੍ਰੇਲੀਆ 'ਚ ਆ, ਇੱਕ USA 'ਚ ਆ। ਪਰ ਉਹਦੇ ਪਰਿਵਾਰਕ ਮੈਂਬਰਾਂ ਨੂੰ ਵੀ ਬੇਨਤੀ ਆ ਵੀ ਪਿਛਲੇ ਗੁੱਸੇ ਗਿੱਲੇ ਛੱਡ ਕੇ ਅੱਗੇ ਵਧੋ। ਹੁਣ ਇਹ ਠੀਕ ਨਹੀਂ ਸੀ ਵੀਰਾ ਉਸ ਟਾਈਮ, ਇਹਨੂੰ ਨਹੀਂ ਸੀ ਪਤਾ ਲੱਗਦਾ ਇਹਨੇ ਕੀ ਬੋਲਣਾ ਕੀ ਕਰਨਾ। ਬਹੁਤ ਸਾਰੀਆਂ ਨੇ ਗਲਤੀਆਂ ਵੀ ਕੀਤੀਆਂ ਹੋਣੀਆਂ, ਬਹੁਤ ਸਾਰੇ ਨੇ ਘਰਦਿਆਂ ਨੂੰ ਪਰੇਸ਼ਾਨ ਵੀ ਕੀਤਾ ਹੋਊ। ਪਰ ਹੁਣ ਵੀਰਾ ਬਿਲਕੁਲ ਠੀਕ ਹੈ ਜੀ, ਪਲੀਜ਼ ਮਿਲ ਜਾਓ ਆ ਕੇ। ਇਹਦੀ ਮੰਮੀ 3-4 ਵਾਰੀ ਇੰਡੀਆ ਆ ਗਈ ਹੈ ਪਰ ਮਿਲ ਕੇ ਨਹੀਂ ਗਈ। ਸਾਨੂੰ ਪਤਾ ਤਾਂ ਲੱਗ ਜਾਂਦਾ ਆਸੇ ਪਾਸਿਓਂ। ਭੈਣਾਂ ਨੂੰ ਅਤੇ ਜੀਜਿਆਂ ਨੂੰ ਬੇਨਤੀ ਹੈ ਬਾਈ ਤੁਸੀਂ ਆ ਕੇ ਜਾਓ, ਮਿਲ ਕੇ ਜਾਓ। ਬੰਦੇ ਨੂੰ ਥੋੜ੍ਹਾ ਹੌਸਲਾ ਹੁੰਦਾ ਵੀ ਮੇਰਾ ਕੋਈ ਆ ਰਿਹਾ। ਜਾਣ ਦਾ ਕੋਈ ਟਾਈਮ ਹੁੰਦਾ ਵੀ ਮੈਂ ਹੁਣ ਅਗਲੇ ਸਾਲ ਚਲੇ ਜਾਊਂ ਜਾਂ ਅਗਲੇ ਸਾਲ ਚਲੇ ਜਾਊਂ। ਇੱਥੇ ਤਾਂ ਕੋਈ ਚਾਨਣ ਦੀ ਕਿਰਨ ਨਜ਼ਰ ਹੀ ਨਹੀਂ ਆ ਰਹੀ, ਹਨੇਰਾ ਹੀ ਹਨੇਰਾ ਵੇਖ। ਤਾਂ ਬੇਨਤੀ ਹੈ ਪਲੀਜ਼ ਆ ਕੇ ਜਾਓ। ਪੰਡਤ ਜੀ ਸਾਡੇ, ਹਾਂ ਵੀ ਆਵੇ ਮਿਸ਼ਰਾ ਪੁੱਤ ਮੇਰਾ, ਤੇ ਤਾਂ ਸਾਰੇ ਜਾਣਦੇ ਆ ਜੀ, ਇਹ ਸਾਡੇ ਘਰ ਦੀ ਰੂਹ ਆ, ਇਹ ਸਾਡੇ ਘਰ ਦੀ ਬਰਦਾਸ਼ਤ ਸ਼ਕਤੀ ਵਧਾਉਣ ਵਾਲੀ ਦਵਾਈ ਆ। ਬੱਚੇ ਦਾ ਪਰਿਵਾਰ ਆ, ਹਰਿਦੁਆਰ ਰਹਿੰਦਾ ਯੂਪੀ, ਤਿੰਨ ਭੈਣਾਂ ਦਾ ਇਕੱਲਾ ਭਰਾ। ਹੁਣ ਸਭ ਤੋਂ ਛੋਟੀ ਭੈਣ ਦਾ ਵਿਆਹ ਕਰਕੇ ਆਇਆ, ਜਾ ਕੇ ਗਿਆ ਸੀਗਾ। ਵਿਆਹ ਤੋਂ ਬਾਅਦ ਫਿਰ ਉਹ ਛੱਡ ਗਏ ਸੀ ਵਾਪਸ। ਅਸੀਂ ਵੀ ਇਹੀ ਦੁਆ ਕਰਦੇ ਸੀ ਵੀ ਉਹ ਛੱਡ ਜਾਣ, ਰੱਖਣ ਨਾ। ਤੇ ਮਹਾਰਾਜ ਉਹਨਾਂ ਨੂੰ ਵੀ ਚਲੋ, ਉਹਨਾਂ ਦੇ ਕਰਮਾਂ 'ਚ ਨਹੀਂ ਸੀ ਪੁੱਤ ਦੀ ਸੇਵਾ, ਸਾਡੇ ਕਰਮਾਂ 'ਚ ਸੀਗੀ ਇਸ ਰੱਬ ਦੀ ਸੇਵਾ। ਗਗਨਾ ਸਾਡਾ, ਗਗਨਾ ਕਿਵੇਂ ਆ? ਇਹ ਵੀ ਮੁੰਡਾ ਬਹੁਤ ਸੇਵਾ ਕਰਾਉਂਦਾ ਜੀ, ਸਾਡਾ ਭਰਾ ਛੋਟਾ। ਇਹਦੇ ਵੀ ਘਰ ਦੇ ਵਿੱਚ ਇਕੱਲਾ ਹੀ ਸੀਗਾ, ਪਾਪਾ ਵੀ ਠੀਕ ਨਹੀਂ ਗੇ, ਪਰਿਵਾਰ 'ਚ ਹੋਰ ਕੋਈ ਹੈ ਨਹੀਂ। ਤੇ ਹੁਣ ਵੀਰਾ ਸਾਡੇ ਨਾਲ ਇੱਥੇ ਰਹਿ ਕੇ ਸੇਵਾ ਕਰਾਉਂਦਾ, ਤੰਦਰੁਸਤ ਹੋ ਗਿਆ ਵਧੀਆ, ਹੁਣ ਠੀਕ ਆ, ਦਵਾਈ ਚੱਲਦੀ ਆ। waheguru ਕਿਰਪਾ ਕਰੇ, ਅਸੀਂ ਗਗਨ ਦਾ ਵਿਆਹ ਕਰ ਦੇਣਾ ਫਿਰ ਹੋਰ, ਹਨਾ ਵੀਰੇ? ਬਹੁਤ ਸੇਵਾ ਕਰਦਾ ਗਗਨ। ਗਗਨ ਪਿੰਡ ਕਿਹੜਾ ਤੇਰਾ ਪੁੱਤ?
ਠੂਰ ਆਈ ਲੱਖਾ ਪਿੰਡ।
ਲੱਖੇ ਦੇ ਕੋਲੇ ਠੂਰ ਪਿੰਡ ਆ। ਡੈਡੀ ਤੇਰੇ?
ਡੈਡੀ ਦੁੱਧ ਲੈਣ ਜਾਂਦਾ ਜੱਸੀਆਂ ਪਿੰਡ।
ਐਸੇ। ਤੇ ਮੰਮੀ?
ਮੰਮੀ ਮਰ ਗਈ।
ਦਾਦਾ ਦਾਦੀ?
ਦਾਦੀ ਹੈਗੀ ਆ ਜੀ, ਨਾਨੀ ਹੈਗੀ ਆ,
ਦਾਦੀ, ਨਾਨੀ ਵੀ।
ਦੋ ਮਾਮੇ ਆ ਮੇਰੇ।
ਦੋ ਮਾਮੇ ਆ, ਉਹ ਕਿਹੜੇ ਪਿੰਡ ਰਹਿੰਦੇ?
ਉਹ ਜੰਗੀਆਂ ਨੇ ਜੀ।
ਜੰਗੀਆਂ ਨੇ। ਕੀ ਨਾਮ ਮਾਮੇ ਦਾ?
ਇੱਕ ਤਾਂ ਗੋਰਾ ਮਾਮਾ, ਇੱਕ ਸੀਰਾ ਮਾਮਾ।
ਗੋਰਾ ਤੇ ਸ਼ੀਰਾ।
ਇੱਕ ਵਿਆਹਿਆ ਵਾ, ਇੱਕ ਮਾਰਾ।
ਇਹ ਵੀ ਰੱਬ ਦਾ ਬੰਦਾ, ਸਿੱਧਾ ਬੰਦਾ ਜਮਾਂ ਗਗਨ ਸਾਡੇ। ਜਦੋਂ ਆਇਆ ਸੀ ਹਾਲਾਤ ਉਦੋਂ ਵੀ ਇਹਦੇ ਵੀ ਬਹੁਤ ਮਾੜੇ ਸੀ। ਹਾਂ ਵੀ ਵੀਰੇ, ਕੀ ਹਾਲ ਨੇ, ਕਿਵੇਂ ਆ, ਕੀ ਨਾਂ ਤੇਰਾ?
ਸਿਮਰਨ।
ਸਿਮਰਨ, ਕਿਵੇਂ ਆ ਫਿਰ? ਪਿੰਡ ਕਿਹੜਾ ਤੇਰਾ?
ਰਾਏਕੋਟ।
ਰਾਏਕੋਟ। ਕਿਵੇਂ ਆਇਆ ਫਿਰ ਤੂੰ ਸਾਡੇ ਕੋਲੇ?
ਹੈ।
ਕਿਵੇਂ ਆਇਆ ਫਿਰ?
ਨਸ਼ਾ ਪੁੱਤੇ। ਨਸ਼ਾ ਪੁੱਤਾ।
ਛੱਡਣਾ ਨਹੀਂ ਫਿਰ? ਹੁਣ ਜਾ ਕੇ ਫਿਰ ਕਰੇਗਾ? ਜਦੋਂ ਤੂੰ ਆਇਆ ਸੀ ਕੀ ਹਾਲ ਸੀ? ਦੰਦ ਤੇਰੇ ਕਾਲੇ ਹੋਏ ਪਏ ਸੀ, ਬੁੱਲ ਤੇਰੇ ਚਿੱਟੇ ਹੋਏ ਪਏ, ਸਰੀਰ 'ਚ ਖੂਨ ਨਹੀਂ ਸੀਗਾ, ਅਪਸੈਟ ਹੋਇਆ ਪਿਆ ਸੀ ਤੂੰ ਕਿੰਨਾ, ਭੰਗ ਨੇ ਕੀ ਹਾਲ ਕਰਤਾ ਸੀ ਤੇਰਾ। ਕਿੰਨਾ ਪੜ੍ਹਿਆ?
ਸੱਤ।
7 ਪੜ੍ਹਿਆ। ਕੀ ਕੰਮ ਕਰਦਾ ਸੀ ਸਿਮਰਨ?
ਟੈਂਟ ਦਾ।
ਹੈਂ?
ਟੈਂਟ ਦਾ ਜੀ।
ਟੈਂਟ ਦਾ? ਕਿੱਥੇ, ਕਿਹੜੇ tent house?
Rajan tent house.
Rajan tent house ਤੇ ਰਾਏਕੋਟ ਹੀ?
ਹਾਂ।
ਠੀਕ। ਉਹਨਾਂ ਦੇ ਨਾਲ ਕੰਮ ਕਰਦਾ ਸੀ? ਵਿਆਹ ਹੋਇਆ ਤੇਰਾ? ਭਰਾ ਕਿੰਨੇ ਆ?
ਤਿੰਨ ਆ ਜੀ।
ਦੂਜੇ ਦੋਨੇ ਵਿਆਹੇ ਹੋਏ ਤੈਨੇ? ਉਹਨਾਂ ਦੇ ਬੱਚੇ ਆ?
ਹਾਂ ਜੀ।
ਉਹਨਾਂ ਦੇ ਨਾਲ ਹੀ ਰਹਿੰਦਾ ਸੀ ਤੂੰ?
ਇਕੱਲਾ ਹੀ।
ਮੰਮੀ ਤੇਰੀ?
ਮੰਮੀ 2004 ਚ ਗੁਜ਼ਰੀ।
ਡੈਡੀ?
ਡੈਡੀ 9 ਚ ਗੁਜ਼ਰੇ।
2009 ਚ ਗੁਜ਼ਰੇ। ਭੈਣ?
ਭੈਣ ਵਿਆਹੀ ਹੋਈ ਹੈ ਲੁਧਿਆਣੇ।
ਤੇ ਤੂੰ ਕਿਹਦੇ ਨਾਲ ਰਹਿੰਦਾ ਸੀ?
ਇਕੱਲਾ ਹੀ।
ਘਰ ਬਾਰ ਕਿਵੇਂ ਚਲਾਉਂਦਾ ਸੀ?
ਟੈਂਟ ਦੇ ਕੰਮ ਤੇ।
ਹੁਣ ਨਹੀਂ ਕਰਨਾ ਕੰਮ?
ਹੈਂ?
ਹੁਣ
ਜਾ ਕੇ ਕਰਨਾ ਜੀ ਕੰਮ।
ਫਿਰ ਅੱਗੇ ਜੀਵਨ 'ਚ ਕੀ ਸੋਚਿਆ ਹੁਣ?
ਕੰਮ ਕਰਨਾ।
ਪੱਕਾ? ਠੀਕ ਹੈ ਸਿਮਰਨ। ਇਹਦੇ ਵੀ ਰਿਸ਼ਤੇਦਾਰਾਂ ਨੂੰ ਬੇਨਤੀ ਹੈ ਵੀ ਭੈਣ ਭਰਾ ਕੋਈ ਮਿਲ ਕੇ ਜਾਓ ਆ ਕੇ। ਬੰਦੇ ਨੂੰ ਕੋਈ ਚਾਨਣ ਤਾਂ ਦਿਖੇ, ਕੋਈ ਮੰਜ਼ਿਲ ਤਾਂ ਦਿਖੇ, ਕੋਈ ਇਸ਼ਾਰਾ ਤਾਂ ਦਿਖੇ ਵੀ ਕੋਈ ਹੈਗਾ ਖੜਾ ਮੈਨੂੰ ਉਡੀਕਦਾ, ਕੋਈ ਮਿਲਣ ਆਉਂਦਾ, ਕੋਈ ਸਹਾਰਾ ਹੈਗਾ ਮੇਰਾ। ਤੇ ਕੋਮਲ ਸਾਡਾ ਕਿਵੇਂ ਲਾਲੂ? waheguru. ਨਹੀਂ ਨਹੀਂ, ਤੂੰ ਨਹੀਂ, ਤੂੰ ਨਹੀਂ, ਮੈਂ ਲਾ ਦਿੰਦਾ ਤੇਰੇ। ਠੀਕ ਹੈ। ਇਹ ਬਹੁਤ ਸੈਂਸਿਟਿਵ ਮੁੰਡਾ ਜੀ, ਬਹੁਤ ਜ਼ਿਆਦਾ ਸਿਆਣਾ ਕੋਮਲ। ਇਹਨੇ ਆਪਣੀ ਮਾਂ ਦੀ ਖਾਤਰ ਵੀ ਬਹੁਤ ਸੰਘਰਸ਼ ਕਰਿਆ। ਮਾਂ ਬਾਪ ਦੋਨੋਂ HIV positive ਸੀ, ਇਸ ਦੁਨੀਆ ਤੋਂ ਚਲੇ ਗਏ। ਮਾਂ ਜਾਂਦੀ ਜਾਂਦੀ ਸਾਨੂੰ ਬਾਂਹ ਫੜਾ ਗਈ ਸੀ ਕੋਮਲ ਦੀ ਤੇ ਇਹਦੇ ਭਰਾ ਦੀ, ਜਰਮਨ ਦੀ। ਉਹ ਵੀ ਸਾਡੇ ਕੋਲ ਰਿਹਾ 4 ਸਾਲ, ਪਰ ਉਹ ਜਿਵੇਂ ਜਵਾਨ ਹੋ ਗਿਆ, ਕਹਿੰਦਾ ਮੈਂ ਜਾਣਾ, ਚਲਿਆ ਗਿਆ, ਭੱਜ ਗਿਆ ਇੱਥੋਂ। ਹੁਣ ਪਿੰਡ ਹੀ ਰਹਿੰਦਾ, ਉਹ ਘਰ 'ਚ ਘਰ ਵੀ ਹੈ ਨਹੀਂ ਸੀ, ਟੁੱਟਾ ਹੋਇਆ ਸੀ। ਭੈਣ ਦਾ ਸੰਦੀਪ ਦਾ ਧੰਨਵਾਦ ਆ, ਆਸਟ੍ਰੇਲੀਆ ਤੋਂ ਭੈਣ ਨੇ ਇਹਨਾਂ ਦੀ ਵੀਡੀਓ ਦੇਖੀ 2018 'ਚ ਸਾਡੀ, ਤੇ ਉਦੋਂ ਇਹਨਾਂ ਦਾ ਘਰ ਪਵਾਤਾ ਸੀਗਾ ਉਹਨੇ ਭੈਣ ਨੇ, 2 ਕਮਰੇ, ਬਾਥਰੂਮ, ਕਿਚਨ, ਵਧੀਆ ਬਰਾਂਡਾ, ਰਸੋਈ। ਤੇ ਹੁਣ ਉੱਥੇ ਦਾ ਛੋਟਾ ਭਰਾ ਰਹਿੰਦਾ ਵਾ।
ਪਰਮਾਤਮਾ ਅੱਗੇ ਅਰਦਾਸ ਆ। ਕੋਮਲ ਆਪਣੀ ਮੰਮੀ ਨੂੰ ਬਹੁਤ ਯਾਦ ਕਰਦਾ, ਸਾਡੀ ਭੈਣ ਨੂੰ। ਉਹਨੇ ਵਿਚਾਰੀ ਨੇ ਸਾਰੀ ਉਮਰ ਕੰਧ ਪਿੱਟਿਆ ਸੀ। ਬਾਪੂ ਡਰਾਈਵਰ ਸੀ, ਟਰੱਕ ਡਰਾਈਵਰ। ਉਹ ਤੋਂ ਬਿਮਾਰੀ ਅੱਗੇ ਮੰਮੀ ਨੂੰ ਲੱਗ ਗਈ ਇਹਨਾਂ ਦੀ ਨੂੰ। ਇੱਥੇ ਸਾਡੇ ਕੋਲੇ ਆ ਕੇ ਵਿਚਾਰੀ ਪੂਰੀ ਹੋਈ, ਹੱਡੀਆਂ ਦਾ ਪਿੰਜਰ ਬਣ ਗਈ। ਤੇ ਇਹ ਸਾਡੇ ਪਰਿਵਾਰ ਦੇ ਮੈਂਬਰਾਂ ਦੀ ਚੜ੍ਹਦੀ ਕਲਾ ਦੀ, ਤੰਦਰੁਸਤੀ ਦੀ ਕਰਿਓ ਅਰਦਾਸ ਵੀ। ਤੇ ਜਿੰਨੀਆਂ ਕੁ ਜਾਣਕਾਰੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ, ਇਹਨਾਂ ਨੂੰ ਵੀ ਸ਼ੇਅਰ ਕਰਿਓ ਜ਼ਰੂਰ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।